ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾਉਣ ਲੱਗੇ ਹਾਂ ਬਿਲਕੁਲ ਡਿਫਰੈਂਟ ਤਰੀਕੇ ਨਾਲ। ਆਓ ਆਪਾਂ ਵੇਖੀਏ ਆਪਾਂ ਇਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਤੇ ਆਪਾਂ ਨੂੰ ਇਹਦੇ ਵਾਸਤੇ ਕਿਹੜੇ ਸਮਾਨ ਦੀ ਜ਼ਰੂਰਤ ਆ। ਆਪਾਂ ਤਿੰਨ ਓਨੀਅਨ ਲਏ ਆ। ਆ ਦੇਖੋ, ਦੋ ਆਪਾਂ ਟਮਾਟਰ ਲੈ ਲਏ ਤੇ ਚਾਰ ਪੰਜ ਮਿਰਚਾਂ ਲਈਆਂ ਨੇ, ਥੋੜ੍ਹਾ ਜਿਹਾ ਆਪਾਂ ਲਸਣ ਤੇ ਆਪਾਂ ਥੋੜ੍ਹਾ ਜਿਹਾ ਅਦਰਕ ਲਿਆ ਏ। ਇਹ ਆਪਾਂ ਸਾਰਾ ਕੁਛ ਪੀਸ ਲੈਣਾ ਵਾ। ਆਪਾਂ ਤੁਹਾਨੂੰ ਦਿਖਾਉਣ ਨੂੰ ਦੱਸਿਆ ਸੀਗਾ ਵੀ ਆਪਾਂ ਇੰਨਾ ਇੰਨਾ ਸਮਾਨ ਲਿਆ। ਆਪਾਂ ਉੱਦਾਂ ਨਾ ਸਮਾਨ ਆ ਜਿਹੜਾ ਆਹ ਆਪਾਂ ਸਾਰਾ ਕੁਛ ਪੀਸ ਕੇ ਰੱਖ ਲਿਆ ਤੇ ਇੱਧਰ ਆਪਾਂ ਟਮਾਟਰ ਵੀ ਇੱਦਾਂ ਹੀ ਪੀਸ ਕੇ ਰੱਖਣੇ ਆ। ਆਪਾਂ ਡੇਢ ਕੌਲੀ ਲਈ ਆ ਮਟਰਾਂ ਦੀ, ਆਪਣੇ ਕੋਲੇ ਫਰੋਜ਼ਨ ਮਟਰ ਆ, ਜੇ ਤੁਸੀਂ ਫਰੈਸ਼ ਪਾਉਣੇ ਆ ਤਾਂ ਉਹ ਉਸ ਤੋਂ ਵੀ ਬੈਟਰ ਆ। ਤੇ ਆਪਾਂ ਤਿੰਨ ਆਲੂ ਆ ਜਿਹੜੇ, ਇਹਨਾਂ ਨੂੰ ਵੀ ਉਬਾਲ ਕੇ ਰੱਖ ਲਿਆ। ਇਹ ਆਪਾਂ ਸਾਰਾ ਸਮਾਨ ਲਿਆ। ਆਹ ਆਪਾਂ ਜਿਹੜੇ ਮਸਾਲੇ ਲਏ ਆ, ਹਰੀ ਮਿਰਚ ਲੈ ਲਈ ਤੇ ਇਹ ਆਪਣੇ ਕੋਲੇ ਹੈਗਾ ਵਾ ਗਰਮ ਮਸਾਲਾ ਤੇ ਆਪਾਂ ਕਰੀ ਪਾਊਡਰ ਲੈ ਲਿਆ ਤੇ ਹਲਦੀ ਆ, ਤਾਂ ਆਪਾਂ 1.5 ਚਮਚ ਲੂਣ ਦਾ ਲਿਆ ਤੇ ਇਹਦੇ ਵਿੱਚ ਆਪਣੇ ਕੋਲੇ ਜੀਰਾ ਤੇ ਆਪਣੇ ਕੋਲੇ ਦੋ ਲਾਲ ਮਿਰਚਾਂ ਨੇ ਤੇ ਇੱਕ ਛੋਟਾ ਜਿਹਾ ਟੁਕੜਾ ਹੈਗਾ ਵਾ ਆਪਣੇ ਕੋਲੇ ਦਾਲਚੀਨੀ ਦਾ। ਇੱਧਰ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲਿਆ, ਉਹਨੂੰ ਆਪਾਂ ਗਰਮ ਕਰ ਲਿਆ। ਆਹ ਦੇਖੋ, ਹੁਣ ਆਪਾਂ ਗੈਸ ਨੂੰ ਔਨ ਕਰਦੇ ਹਾਂ ਤੇ ਆਪਾਂ ਜਿਹੜੇ ਆਪਣੇ ਕੋਲੇ ਇਹ ਜੀਰਾ ਤੇ ਦਾਲਚੀਨੀ ਤੇ ਲਾਲ ਮਿਰਚ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਂਦੇ ਹਾਂ। ਤੇ ਲਾਲ ਮਿਰਚ ਨਾਲ ਥੋੜ੍ਹਾ ਜਿਹਾ ਜਿਹੜਾ ਆਪਾਂ ਕੜੀ ਬਣਾਉਂਦੇ ਆ, ਜਿਵੇਂ ਤਰੀ ਬਣਾਉਂਦੇ ਆ ਕਿਸੇ ਵੀ ਸਬਜ਼ੀ ਦੀ, ਉਹਦਾ ਨਾ ਕਲਰ ਬਹੁਤ ਸੋਹਣਾ ਆ ਜਾਂਦਾ। ਆਪਾਂ ਇਸ ਕਰਕੇ ਪਾਉਂਦੇ ਆ। ਉੱਦਾਂ ਆਪਾਂ ਕਦੇ ਲਾਲ ਮਿਰਚ ਆ, ਵੈਸੇ ਪਾਊਡਰ ਲਾਲ ਮਿਰਚ ਦਾ ਜ਼ਿਆਦਾ ਯੂਜ਼ ਨਹੀਂ ਕਰੀਦਾ। ਕਦੇ ਕਦੇ ਹੁੰਦਾ ਕਿ ਤੁਸੀਂ ਕੋਈ ਚੀਜ਼ ਇੱਦਾਂ ਦੀ ਬਣਾਉਣੀ ਆ ਜਿਹਦਾ ਕਲਰ ਬਹੁਤ ਸੋਹਣਾ ਆਵੇ, ਫਿਰ ਆਪਾਂ ਨੂੰ ਪਾਉਣ ਦੀ ਜ਼ਰੂਰਤ ਪੈਂਦੀ ਆ, ਪਰ ਉਹਨੂੰ ਤੁਸੀਂ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ, ਪਰ ਆਪਾਂ ਉੱਦਾਂ ਨੋਰਮਲ ਸਬਜ਼ੀਆਂ ਦੇ ਵਿੱਚ ਨਹੀਂ ਯੂਜ਼ ਕਰਦੇ ਗੇ। ਆਹ ਦੇਖੋ, ਆਪਣਾ ਜੀਰਾ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਅਦਰਕ, ਲਸਣ ਸਾਰਾ ਕੁਛ ਹੈਗਾ ਵਾ ਤੇ ਪਿਆਜ਼ ਆ, ਇਹ ਆਪਾਂ ਇਹਦੇ ਵਿੱਚ ਪਾ ਕੇ ਭੁੰਨ ਲੈਂਦੇ ਆ। ਜਿਹੜੇ ਟਮਾਟਰ ਆ, ਉਹਨਾਂ ਨੂੰ ਆਪਾਂ ਬਾਅਦ 'ਚ ਪਾਵਾਂਗੇ। ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਲਾਈਟ ਜਿਹਾ ਬਰਾਊਨ ਕਰ ਲਈਏ, ਫਿਰ ਆਪਾਂ ਪਾਵਾਂਗੇ ਇਹਨਾਂ ਨੂੰ। ਇਹ ਬਹੁਤ ਸੋਹਣੀ ਬਣ ਜਾਂਦੀ ਆ, ਬਹੁਤ ਜਲਦੀ ਬਣ ਜਾਂਦੀ ਆ। ਤੇ ਇਹਨੂੰ ਤੁਸੀਂ ਚੌਲਾਂ ਨਾਲ ਜਾਂ ਰੋਟੀ ਨਾਲ, ਨਾਨ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਆ। ਦੇਸੀ ਘਿਓ 'ਚ ਬਣਾਉਂਦੇ ਆ ਤਾਂ ਆਪਾਂ ਨੂੰ ਹੋਰ ਵੀ ਵਧੀਆ ਲੱਗਦੀ ਆ। ਉੱਦਾਂ ਤੁਸੀਂ ਕਿਸੇ ਰਿਫਾਈਂਡ ਤੇਲ 'ਚ ਜਾਂ ਕਿਸੇ ਵੀ ਤੇਲ 'ਚ ਜਿਹੜਾ ਵੀ ਯੂਜ਼ ਕਰਦੇ ਆ ਨੋਰਮਲੀ, ਉਹਦੇ 'ਚ ਤੁਸੀਂ ਘਰ 'ਚ ਤਿਆਰ ਕਰ ਸਕਦੇ ਆ। ਆਪਾਂ ਆਪ ਖਾਣੀ ਹੁੰਦੀ ਆ, ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ, ਉੱਦਾਂ ਤਾਂ ਬੱਚੇ ਖਾਂਦੇ ਨਹੀਂ, ਇਸ ਤਰੀਕੇ ਨਾਲ ਬੱਚੇ ਵੀ ਥੋੜ੍ਹਾ ਬਹੁਤਾ ਖਾ ਲੈਂਦੇ ਆ। ਤੇ ਆਪਾਂ ਦੇਸੀ ਘਿਓ 'ਚ ਹੀ ਜ਼ਿਆਦਾ ਸਬਜ਼ੀਆਂ ਨੂੰ ਤਿਆਰ ਕਰਦੇ ਆ। ਆਹ ਜਦੋਂ ਥੋੜ੍ਹੇ ਜਿਹੇ ਲਾਈਟ ਬਰਾਊਨ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ।
ਆਹ ਦੇਖੋ ਜੀ, ਹੁਣ ਆਪਣੇ ਜਿਹੜੇ ਸੀਗੇ ਪਿਆਜ਼, ਇਹ ਇੰਨੇ ਕੁ ਭੁੱਜ ਗਏ ਆ। ਹੁਣ ਜਿਵੇਂ ਇਹਨਾਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਸੁੱਕ ਗਿਆ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਕੇ ਭੁੰਨ ਲੈਂਦੇ ਹਾਂ, ਨਾਲ ਹੀ ਆਪਾਂ ਸਾਰੇ ਮਸਾਲੇ ਪਾ ਲੈਣੇ ਆ। ਜਦੋਂ ਲੂਣ ਪਾ ਦੇਈਦਾ ਫਿਰ ਜਿਹੜਾ ਮਸਾਲਾ ਉਹ ਜਲਦੀ ਕੁੱਕ ਹੋ ਜਾਂਦਾ, ਤੇ ਇਸ ਕਰਕੇ ਆਪਾਂ ਹੁਣ ਲੂਣ ਮਸਾਲੇ ਸਾਰਾ ਕੁਛ ਹੀ ਪਾ ਦੇਣਾ ਵਾ। ਆਹ ਦੇਖੋ, ਇਹਨੂੰ ਕੇਰਾਂ ਆਪਾਂ ਹਿਲਾ ਲਈਏ। ਆਹ ਦੇਖੋ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ। ਹੁਣ ਆਪਾਂ ਲੂਣ ਤੇ ਆਪਾਂ ਕਰੀ ਮਸਾਲਾ, ਆਹ ਆਪਣੇ ਕੋਲੇ ਸਬਜ਼ੀ ਵਾਲਾ ਮਸਾਲਾ ਤੇ ਆਪਣੇ ਕੋਲੇ ਹਲਦੀ ਆ, ਤੇ ਇਹ ਆਪਾਂ ਹਰੀ ਮਿਰਚ ਆ ਜਿਹੜੀ ਇਹ ਪਾਉਣੀ ਆ। ਆਪਣੇ ਕੋਲੇ ਹਰੀ ਮਿਰਚ ਆ, ਇਹ ਸਵਾਦ ਅਨੁਸਾਰ ਪਾਉਣੀ ਹੈ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਤੇ ਇਹਨੂੰ ਆਪਾਂ ਸਿਮ ਤੇ ਕਰ ਦਾਂਗੇ, ਫਿਰ ਥੋੜ੍ਹਾ ਜਿਹਾ ਹੌਲੀ ਹੌਲੀ ਆਪਣਾ ਮਸਾਲਾ ਜਿਹੜਾ ਉਹ ਕੁੱਕ ਹੋਈ ਜਾਊਗਾ। ਆ ਦੇਖੋ, ਹੁਣ ਆਪਾਂ ਇਹਨੂੰ ਢੱਕ ਦਾਂਗੇ, ਕੇਰਾਂ ਚੰਗੀ ਤਰ੍ਹਾਂ ਹਿਲਾ ਕੇ ਫਿਰ ਆਪਾਂ ਗੈਸ ਨੂੰ ਸਿਮ ਤੇ ਕਰ ਦਿੰਨੇ ਆ ਤੇ ਇਹ ਹੌਲੀ ਹੌਲੀ ਆਪਣਾ ਮਸਾਲਾ ਕੁੱਕ ਹੋਈ ਜਾਵੇ। ਆ ਦੇਖੋ, ਤੇ ਹੁਣ ਆਪਾਂ ਇਹਨੂੰ ਗੈਸ ਨੂੰ ਸਿਮ ਕਰਕੇ ਤੇ ਉੱਪਰ ਇਹਦੇ ਢੱਕਣ ਦੇ ਦਿੰਦੇ ਆ। ਆਹ ਦੇਖੋ ਜੀ, ਆਪਣਾ ਮਸਾਲਾ ਵੇਖੋ ਕਿੰਨਾ ਸੋਹਣਾ ਭੁੱਜ ਗਿਆ। ਆਹ ਦੇਖੋ, ਇਹ ਹੁਣ ਕੜਾਹੀ ਦੇ ਨਾਲ ਨਹੀਂ ਲੱਗਦਾ ਗਾ। ਇੱਦਾਂ ਆਪਾਂ ਕੜਛੀ ਫੇਰਦੇ ਹਾਂ ਤੇ ਨਾਲ ਨਾਲ ਹੀ ਘੁੰਮਦਾ ਏ, ਉਦੋਂ ਪਤਾ ਲੱਗ ਜਾਂਦਾ ਕਿ ਮਸਾਲਾ ਜਿਹੜਾ ਆਪਣਾ ਪੂਰਾ ਕੁੱਕ ਹੋ ਗਿਆ। ਹੁਣ ਆਪਾਂ ਗਰਮ ਪਾਣੀ ਕਰ ਲਿਆ। ਆਪਾਂ ਪਹਿਲਾਂ ਪਾਣੀ ਪਾ ਕੇ ਨਾ ਗਰਮ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਕੁੱਕ ਕਰਦੇ ਹਾਂ। ਫਿਰ ਜਿਹੜੀ ਆਪਣੀ ਤਰੀ ਹੁੰਦੀ ਹੈ ਬਹੁਤ ਸੋਹਣੀ ਬਣ ਜਾਂਦੀ ਹੈ, ਤੇ ਫਿਰ ਨਹੀਂ ਨਾ ਤਰੀ ਸੋਹਣੀ ਨਹੀਂ ਲੱਗਦੀ ਗੀ। ਇਸ ਕਰਕੇ ਪਹਿਲਾਂ ਹੁਣ ਆਪਾਂ 5 ਤੋਂ 7 ਮਿੰਟ ਕੱਲੀ ਤਰੀ ਪਾ ਕੇ, ਪਾਣੀ ਪਾ ਕੇ ਇਹਨੂੰ ਆਪਾਂ ਕੱਲਾ ਕੁੱਕ ਕਰ ਲੈਣਾ ਵਾ। ਤੇ ਫਿਰ ਆਪਾਂ ਆਹ ਦੇਖੋ, ਇਹਨੂੰ ਆਪਾਂ ਢੱਕ ਦੇਣਾ, ਹਜੇ ਥੋੜ੍ਹਾ ਜਿਹਾ ਹੋਰ ਪਾਣੀ ਪਾਉਂਦੇ ਆ। ਆਹ ਦੇਖੋ, ਖੁੱਲ੍ਹਾ ਪਾਣੀ ਪਾ ਕੇ ਆਪਾਂ ਪਹਿਲਾਂ ਕੁੱਕ ਕਰਨਾ ਇਹਨੂੰ। ਦੇਖੋ, ਆਪਾਂ ਇੰਨਾ ਕੁ ਪਾਣੀ ਪਾਤਾ। ਹੁਣ ਆਪਾਂ ਪਹਿਲਾਂ ਇਹਨੂੰ ਢੱਕ ਕੇ ਰੱਖ ਦਈਏ, ਪਹਿਲਾਂ ਆਪਾਂ ਇੰਨਾ ਚਿਰ ਇਹਨੂੰ ਕੁੱਕ ਕਰੀਏ। ਲਓ ਜੀ, ਹੁਣ ਆਪਾਂ ਸਬਜ਼ੀ ਨੂੰ ਵੇਖੀਏ, ਜਿਹੜੀ ਆਪਾਂ ਰੱਖੀ ਸੀਗੀ ਤਰੀ ਰਿੱਝਣੀ, ਵੀ ਇਹ ਕਿੰਨੀ ਕੁ ਆਪਣੀ ਰਿੱਝ ਗਈ ਹੈ ਤੇ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਦੇਖੋ ਤੁਸੀਂ ਕਿੰਨੀ ਸੋਹਣੀ ਇਹ ਤਿਆਰ ਹੋ ਗਈ ਆ। ਆ ਦੇਖੋ ਤੁਸੀਂ, ਆ ਦੇਖੋ ਉੱਪਰ ਕਿਵੇਂ ਘਿਓ ਆ ਗਿਆ ਇਹਦੇ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦਿੰਨੇ ਆ। ਆ ਦੇਖੋ, ਇਸ ਤਰ੍ਹਾਂ ਦੀ ਤਿਆਰ ਹੋਈ ਆ, ਇੰਨੀ ਕੁ ਥਿੱਕ ਆ। ਤੇ ਆਪਾਂ ਜੇ ਜ਼ਿਆਦਾ ਪਤਲੀ ਰੱਖਣੀ ਆ ਤਾਂ ਤੁਸੀਂ ਪਾਣੀ ਹੋਰ ਪਾ ਸਕਦੇ ਆ। ਜੇ ਹਜੇ ਨਹੀਂ ਲੋੜ ਲੱਗਦੀ ਤਾਂ ਠੀਕ ਆ, ਆਪਾਂ ਨੂੰ ਹਜੇ ਜ਼ਰੂਰਤ ਨਹੀਂ ਗੀ। ਤੇ ਆਪਾਂ ਜਿਹੜੇ ਮਟਰ ਲਏ ਆ, ਆਪਾਂ ਹੁਣ ਇਹ ਇਹਦੇ ਵਿੱਚ ਪਹਿਲਾਂ ਪਾ ਦਿੰਨੀ ਆ।
ਇਹ ਰੁੱਤ ਦੇ ਹਿਸਾਬ ਨਾਲ ਜਿਹੜੀ ਵੀ ਕੋਈ ਸਬਜ਼ੀ ਆ, ਉਹ ਰੁੱਤ ਦੇ ਹਿਸਾਬ ਨਾਲ ਬਹੁਤ ਸੋਹਣੀ ਲੱਗਦੀ ਆ ਤੇ ਚੰਗੀ ਲੱਗਦੀ ਆ ਖਾਣ ਨੂੰ। ਤੇ ਮਟਰ ਆ ਜਿਹੜੇ, ਇਹ ਸਰਦੀਆਂ 'ਚ ਸਪੈਸ਼ਲੀ ਬਹੁਤ ਚੰਗੇ ਲੱਗਦੇ ਆ। ਹੁਣ ਕੇਰਾਂ ਆਪਾਂ ਇਹਨਾਂ ਨੂੰ ਪਹਿਲਾਂ ਕੁੱਕ ਕਰ ਲਈਏ ਤੇ ਆਪਾਂ ਢੱਕ ਦਿੰਨੇ ਆ। ਇੱਧਰ ਜਿਹੜੇ ਆਪਾਂ ਆਲੂ ਲਏ ਆ, ਇਹਨਾਂ ਨੂੰ ਆਪਾਂ ਨਾ ਇਸ ਤਰ੍ਹਾਂ ਬਰੀਕ ਥੋੜ੍ਹੇ ਜਿਹੇ ਜਿੱਦਾਂ ਆਏਂ ਕੱਟ ਲੈਣੇ ਆ। ਚਾਹੇ ਤਾਂ ਤੁਸੀਂ ਉੱਦਾਂ ਫੇਹ ਕੇ ਜੇ ਪਾ ਦਿਓ, ਨਹੀਂ ਤੁਸੀਂ ਆਏਂ ਨਾਈਫ ਲੈ ਕੇ ਤੇ ਇੱਦਾਂ ਥੋੜ੍ਹੇ ਜਿਹੇ ਜਿਵੇਂ ਆਪਾਂ ਆਮ ਆਲੂ ਕੱਟਦੇ ਆ, ਉਵੇਂ ਤੁਸੀਂ ਇੱਦਾਂ ਇੱਦਾਂ ਸਾਰੇ ਕੱਟ ਲਓ। ਤੇ ਇਹਨਾਂ ਨੂੰ 2 ਮਿੰਟ ਹਜੇ ਠਹਿਰ ਕੇ ਪਾਇਓ, ਕਿਉਂਕਿ ਜਿਹੜੇ ਮਟਰ ਆ ਉਹ ਕੁੱਕ ਹੋ ਜਾਣ। ਇਹ ਤਾਂ ਹੁਣ ਆਪਣੇ ਬੋਇਲ ਕੀਤੇ ਕਰਕੇ ਇਹਨਾਂ ਦੀ ਜ਼ਿਆਦਾ ਆਪਾਂ ਨੂੰ ਕੁੱਕ ਕਰਨ ਦੀ ਨਹੀਂ ਜ਼ਰੂਰਤ ਆ। ਉੱਦਾਂ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ ਵੀ ਘੁਲ ਜੇ ਜਾਣ ਵਿੱਚ, ਬਿਲਕੁਲ ਮਿਕਸ ਜੇ ਹੋ ਜਾਣ, ਫਿਰ ਜਿਹੜੀ ਗ੍ਰੇਵੀ ਆ ਉਹ ਵੀ ਬਹੁਤ ਸੋਹਣੀ ਬਣਦੀ ਆ। ਲਓ ਜੀ, ਵੇਖੀਏ ਹੁਣ ਆਪਣੇ ਮਟਰ ਰਿੱਝਦਿਆਂ ਨੂੰ 5-6 ਮਿੰਟ ਹੋ ਗਏ ਆ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਦੀ ਸਬਜ਼ੀ ਆਪਣੀ ਤਿਆਰ ਹੋਈ ਆ। ਹੁਣ ਆਪਾਂ ਨੂੰ ਜਿਹੜੇ ਆਲੂ ਆ ਆਪਾਂ ਉਹ ਕੱਟ ਕੇ ਰੱਖ ਲਏ ਸੀਗੇ, ਇਸ ਤਰ੍ਹਾਂ ਦੇ ਬਰੀਕ ਆਪਾਂ ਕੱਟੇ ਆ। ਹੁਣ ਆਪਾਂ ਇਹ ਵੀ ਇਹਦੇ ਵਿੱਚ ਪਾ ਦਈਏ ਸਾਰੇ ਤੇ ਫਿਰ ਆਪਾਂ 4 ਕੁ ਮਿੰਟ ਹੋਰ ਕੁੱਕ ਕਰਾਂਗੇ। ਇਹਨਾਂ ਨੂੰ ਇੱਦਾਂ ਹਿਲਾ ਦਈਏ ਤੇ ਫਿਰ ਆਪਾਂ 4 ਕੁ ਮਿੰਟ ਹੋਰ ਕੁੱਕ ਕਰਨੀ ਆ ਤੇ ਫਿਰ ਵੇਖਿਓ ਆਪਣੀ ਸਬਜ਼ੀ ਬਿਲਕੁਲ ਰੈਡੀ ਆ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਸਿਮ ਗੈਸ ਕਰ ਦਿੰਨੇ ਆ, ਕਿਉਂਕਿ ਇਹ ਸਬਜ਼ੀ ਹੈ ਨਾ ਆਲੂ ਵਾਲੇ ਕਰਕੇ ਥੱਲੇ ਨਾ ਲੱਗ ਜਾਵੇ, ਇਸ ਕਰਕੇ ਆਪਾਂ ਇਹਨੂੰ ਢੱਕ ਦਿੰਨੇ ਆ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਲਓ ਜੀ, ਵੇਖੀਏ ਆਪਣੀ ਸਬਜ਼ੀ। ਦੇਖੋ ਤੁਸੀਂ, ਸਬਜ਼ੀ ਆਪਣੀ ਇਸ ਤਰ੍ਹਾਂ ਦੀ ਤਿਆਰ ਹੋਈ ਆ। ਆਹ ਦੇਖੋ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਜਿਹੜੀ ਮੇਥੀ ਆ, ਇਹਨੂੰ ਥੋੜ੍ਹੀ ਜਿਹੀ ਇੱਦਾਂ ਹੱਥ ਤੇ ਪਾ ਕੇ ਨਾ, ਇਹ ਆਪਣੇ ਘਰ ਦੀ ਸੁਕਾਈ ਵੀ ਮੇਥੀ ਆ, ਤੇ ਇਹਨੂੰ ਇੱਦਾਂ ਤੁਸੀਂ ਕਰੈਸ਼ ਜਿਹੀ ਕਰਕੇ ਪਾ ਦੇਣਾ ਵਾ ਤੇ ਇਹਦੇ ਨਾਲ ਹੋਰ ਵੀ ਵਧੀਆ ਲੱਗਦੀ ਆ ਸਬਜ਼ੀ। ਹੁਣ ਆਪਾਂ ਇੱਕ ਵਾਰੀ ਹਿਲਾ ਦਈਏ ਤੇ ਜੇ ਤੁਹਾਡੇ ਕੋਲੇ ਧਨੀਆ ਹੋਵੇ ਧਨੀਆ ਪਾ ਲਓ, ਜੇ ਤੁਹਾਡੇ ਕੋਲੇ ਹੈ ਨਹੀਂ ਧਨੀਆ ਤਾਂ ਤੁਸੀਂ ਕੱਲੀ ਮੇਥੀ ਵੀ ਪਾ ਸਕਦੇ ਆ। ਆਪਾਂ ਹਰਾ ਧਨੀਆ ਵੀ ਪਾਵਾਂਗੇ। ਹੁਣ ਆਪਾਂ ਨਾਲ ਹੀ ਇਹਦੇ ਵਿੱਚ ਧਨੀਆ ਵੀ ਪਾ ਦਿੰਨੇ ਆ। ਆਹ ਦੇਖੋ, ਆਪਣੇ ਕੋਲੇ ਹਰਾ ਧਨੀਆ ਨਹੀਂ ਸੀਗਾ ਤੇ ਜੇ ਨਾ ਹੋਵੇ ਤੁਸੀਂ ਨਾ ਪਾਓ, ਇਹ ਕੋਈ ਜ਼ਰੂਰੀ ਤਾਂ ਨਹੀਂਗਾ, ਪਰ ਜੇ ਆਪਣੇ ਕੋਲੇ ਹੁੰਦਾ ਤਾਂ ਫਿਰ ਜ਼ਰੂਰ ਪਾਓ, ਕਿਉਂਕਿ ਇਹਦੇ ਨਾਲ ਟੇਸਟ ਹੋਰ ਵੀ ਵਧੀਆ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਹਿਲਾ ਦਈਏ ਤੇ ਆਪਣੀ ਸਬਜ਼ੀ ਦੀ ਫਾਈਨਲ ਲੁੱਕ ਆ। ਤੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ ਆ। ਆਹ ਦੇਖੋ ਤੁਸੀਂ, ਹੁਣ ਗੈਸ ਨੂੰ ਹੁਣ ਆਪਾਂ ਬੰਦ ਕਰਤਾ ਤੇ ਹੁਣ ਆਪਾਂ ਆਹ ਭਾਂਡਾ ਲੈ ਲਿਆ, ਇਹਦੇ ਵਿੱਚ ਕੱਢਦੇ ਆ। ਆਹ ਦੇਖਿਓ, ਵੇਖੋ ਤੁਸੀਂ, ਬਿਲਕੁਲ ਹਲਵਾਈ ਜਿਵੇਂ ਬਣਾਉਂਦੇ ਆ ਨਾ ਵਿਆਹਾਂ 'ਚ, ਉਸ ਸਟਾਈਲ ਦੀ ਸਬਜ਼ੀ ਬਣੀ ਆ। ਕਿ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਲਓ ਜੀ, ਆਪਣੀ ਸਬਜ਼ੀ ਇਸ ਤਰ੍ਹਾਂ ਦੀ ਤਿਆਰ ਹੋਈ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you so much.